ਆਹ ਲਓ ਜੀ, ਟਰੈਕਟਰਾਂ ਦੀ ਸਫਾਈ ਦਾ ਕੰਮ ਚੱਲ ਰਿਹਾ। ਸਾਡੇ ਮਾਮਾ ਜੀ ਆਪਣੇ ਟਰੈਕਟਰ ਸਾਫ਼ ਕਰ ਰਹੇ ਆ। ਟਰੈਕਟਰ ਕਾਹਦੇ ਆ? ਚਵਾਰੇ ਜਿੱਡੇ ਜਿੱਡੇ ਆ। ਆਹ ਟਾਇਰ ਦੇਖੋ ਇਹਨਾਂ ਦੇ, ਐਡੇ ਐਡੇ ਟਰੈਕਟਰ ਆ। ਨਿਊ ਹੋਲੈਂਡ, ਹੁੱਕਾਂ ਉਹਦੇ ਕਿੱਦਾਂ ਦੀਆਂ। ਬਾਕੀ ਸਫਾਈ ਕਰ ਰਹੇ ਆ ਟਰੈਕਟਰਾਂ ਦੀ ਸਾਡੇ ਮਾਮਾ ਜੀ। ਆਹੋ, ਇੱਧਰ ਦੂਜਾ ਟਰੈਕਟਰ ਆ ਜੌਨ ਡੀਰ, ਇਹਦੀ ਸਫਾਈ ਹੋ ਰਹੀ ਆ। ਇਹਦੇ ਵੀ ਵੱਡੇ ਟਾਇਰ, ਆਪਣੇ ਤਾਂ ਐਡੇ ਐਡੇ ਟਾਇਰ ਪਿੱਛੇ ਇੰਡੀਆ ਤਾਂ ਪਿੱਛੇ ਨਹੀਂ ਹੁੰਦੇ ਜਿੱਡੇ ਐਡੇ ਮੋਹਰੇ ਪਾਏ ਹੋ ਆ। ਆਹ ਟਾਇਰ ਕਿੱਡੇ ਕਿੱਡੇ ਆ, ਕੈਮਰੇ ਕੈਮਰੇ 'ਚ ਵੀ ਨਹੀਂ ਆਉਂਦੇ ਐਡੇ ਟਾਇਰ। ਇਹ ਹੈਗਾ ਜੌਨ ਡੀਰ ਇਕਾਹਠ ਪੈਂਤੀ, ਇਹ ਜੌਨ ਡੀਰ ਇਕਾਹਠ ਪੈਂਤੀ ਹੈ ਜੀ। ਤੇ ਇੱਧਰ ਨਿਊ ਹੋਲੈਂਡ ਵਾਲਿਆਂ ਦਾ, ਇਹਦੀ ਵੀ ਸਫਾਈ ਚੱਲ ਰਹੀ ਆ। ਹੁਣ ਆ ਸੀਜ਼ਨ ਖਤਮ ਹੋ ਗਿਆ ਆਪਣੇ ਪਰਾਲੀ ਪਰੂਲੀ ਦਾ ਬਣਾਉਣ ਦਾ ਗੱਠਾਂ, ਤੇ ਹੁਣ ਧੋ ਸਵਾਰ ਕੇ ਲਾ ਦੇਣੇ ਆ ਗਰਾਜਾਂ 'ਚ, ਤੇ ਫਿਰ ਕੱਢਣਗੇ ਅਕਤੂਬਰ ਦੇ ਵਿੱਚ, ਤੇ ਦੁਬਾਰਾ ਕਣਕ ਕੁਣਕ ਬੀਜਣੀ ਫੇਰ, ਤੇ ਫੇਰ ਇਹ ਕੱਢਣਗੇ ਦੁਬਾਰਾ ਟਰੈਕਟਰ। ਹੁਣ ਤਾਂ ਗਰਾਜਾਂ 'ਚ ਜਾਣਗੇ ਫੇਰ ਹਨਾ, ਅਕਤੂਬਰ 'ਚ ਨਿਕਲਣਗੇ।
ਹੁਣ ਤਾਂ ਗਰਾਜਾਂ 'ਚ ਜਾਣੇ ਆ। ਅਹ ਬਸ ਨੌਵੇਂ ਮਹੀਨੇ ਸ਼ੁਰੂ, ਜਿੱਦਣ ਮੀਂਹ ਸ਼ੁਰੂ ਹੋ ਗਿਆ
ਮੀਂਹ ਪੈਣ ਲੱਗ ਪਿਆ, ਬਸ ਕਣਕ ਬੀਜਣੀ ਫੇਰ।
ਹੁਣ ਕਣਕ ਬੀਜਣੀ ਆ, ਪੱਠੇ ਬੀਜਣੇ।
ਹਾਂ, ਫੇਰ ਕਣਕ ਬੀਜਣੀ ਆ ਜਦੋਂ ਮੀਂਹ ਪੈਣ ਲੱਗ ਪਿਆ ਨੌਵੇਂ ਦਸਵੇਂ ਮਹੀਨੇ ਦੇ ਵਿੱਚ। ਇਹਦਾ ਪੌੜੀ ਚਾਹੀਦੀ ਵੱਡੀ ਸਾਰੀ ਇਹ ਤੇ ਚੜ੍ਹਨੇ ਨੂੰ। ਆ ਤਿੰਨ ਪੌੜੇ ਆ, ਚਾਰ ਪੌੜੀ ਇੱਕ ਕਿਸਮ ਦੀ। ਕੈਮਰੇ 'ਚ ਤਾਂ ਦੇਖ ਲੈ ਵੀ ਕੈਮਰੇ 'ਚ ਨਹੀਂ ਆਉਂਦਾ ਪੂਰਾ ਟਰੈਕਟਰ, ਐਡਾ ਟਰੈਕਟਰ ਆ। ਸੋ ਮਾਮੇ ਨੇ ਟਰੈਕਟਰ ਦੀ। ਆਹ ਲਓ ਜੀ, ਹੁਣ ਇਹਨਾਂ ਦੇ ਰੇਜੀਏਟਰਾਂ ਦੀ ਸਫਾਈ ਹੋ ਰਹੀ ਆ। ਕਿੱਡਾ ਵੱਡਾ ਇੰਜਣ ਆ, ਜਿੱਦਾਂ ਰੇਲ ਗੱਡੀ ਦਾ ਹੁੰਦਾ ਨਾ, ਬਹੁਤ ਵੱਡਾ ਇੰਜਣ ਆ ਬਾਈ।
ਜ਼ੋਰ ਵੀ ਬਹੁਤ ਹੈ ਇਹਨਾਂ 'ਚ। ਆਹ ਗੱਠਾਂ ਪਰਾਲੀ ਦੀਆਂ ਪਹਿਲਾਂ ਬਣਾ ਕੇ ਰੱਖੀਆਂ ਇਹਨਾਂ ਦੇ ਨਾਲ, ਤੇ ਗਰ ਵਿੱਚ ਰੈਜੀਰੇਟਰ ਵਗੈਰਾ 'ਚ ਗਰਦਾ ਗੁਰਦਾ ਫਸਿਆ ਸੀਗਾ, ਤੇ ਹੁਣ ਉਹ ਸਫਾਈਆਂ ਹੋ ਰਹੀਆਂ ਟਰੈਕਟਰਾਂ ਦੀਆਂ। ਆ ਇੱਧਰ ਤਾਲੇ ਵਾਲੇ ਦੂਜੇ ਆ ਡਰਮ, ਇਹਨਾਂ ਦੇ ਵਿੱਚ ਖੁਰਾਕ ਖਰੂਕ ਪਾਈ ਉਹ ਹੁੰਦੀ ਆ। ਇਹ ਫੇ ਗਾਈਆਂ ਨੂੰ ਪਾਉਣ ਲਈ ਖੁਰਾਕ ਖਰੂਕ ਇਹਨਾਂ 'ਚ ਪਾ ਕੇ ਰੱਖਦੇ ਆ। ਦੇਖ ਲਾ ਫੀਤੇ, ਟਰੈਕਟਰ ਕਿੱਡੇ ਕਿੱਡੇ ਆ, ਹੈਂ? ਯਾਨੀ ਕਿ ਮੈਂ ਇੱਥੋਂ ਕੈਮਰੇ ਇੱਥੋਂ ਲੈਣਾ ਕੈਮਰੇ 'ਚ ਪੂਰਾ ਟਰੈਕਟਰ ਆਉਂਦਾ ਨਹੀਂ ਹੈਗਾ, ਫਿਰ ਵੀ ਇਹ ਵੀ ਅੱਧਾ ਆਉਂਦਾ। ਐਡੀ ਤਾਂ ਪੌੜੀ ਚੜ੍ਹਨੀ ਚਾਹੀਦੀ ਆ ਉੱਪਰ।
ਚਾਰ ਫੁੱਟ ਆ ਕਹਿੰਦਾ ਥੱਲੇ।
ਚਾਰ ਫੁੱਟ ਆ ਪੌੜੀ ਆ, ਕਿਸੇ ਦਾ ਕੋਠਾ ਹੀ ਆ। ਟਾਇਰ ਮੋਹਰਲੇ ਟਾਇਰ ਤਾਂ ਦੇਖ ਤੂੰ ਕਿੰਨੇ ਆ। ਇਹ ਕਿਹੜੇ ਟਾਇਰ ਆ?
ਛੇ ਸੌ ਪੈਂਹਠ ਅਠਾਈ ਦੇ ਆ।
ਛੇ ਸੌ ਪੈਂਹਠ ਅਠਾਈ ਦੇ ਆ ਇਹਦਾ ਟਾਇਰ।
ਉਹ ਵੀ ਰੇਡੀਅਲ।
ਆਹੋ, ਉਹ ਪਿੱਛੇ ਵਾਲੇ ਦਾ ਮੈਂ ਕਹਿੰਦਾ ਸੱਤ ਸੌ ਦਸ
ਸੌ ਦਸ ਸੱਤਰ ਆਰ ਅੱਸੀ।
ਸੱਤ ਸੌ ਸੱਤਰ ਆਰ ਛੱਤੀ ਆ। ਇਹਦਾ ਬਹੁਤ ਵੱਡੇ ਵੱਡੇ ਆ ਬਾਈ। ਤਾਕਤ ਵੀ ਝੋਟੇ ਵਾਲੀ ਆ ਫੇਰ ਇਹਨਾਂ ਟਰੈਕਟਰਾਂ 'ਚ, ਹੈਂ ਪੀਤੇ?
ਹਾਂਜੀ, ਇਹਦਾ ਹੈ।
ਹਾਂ
ਇਹ ਜ਼ੋਰ ਤਾਂ ਬਹੁਤ ਹੈ।
ਹਾਂ। ਇਹ ਫੁੱਲ ਏਸੀ ਲਿਖ ਲਾ ਲੱਗੇ ਹੋ ਵਿੱਚ।
ਏਸੀ ਵਾਲਾ ਫਿਲਟਰ ਸਾਫ਼ ਕਰੀ ਜਾਂਦੇ ਆ।
ਹਾਂ, ਇਹ ਏਸੀ ਵਾਲਾ ਫਿਲਟਰ ਆ, ਜਿੱਦਾਂ ਉੱਪਰ ਟਰੈਕਟਰ ਦਾ ਏਸੀ ਪੂਰਾ ਐਨ ਠੰਡ ਠੰਡ ਰੱਖਦੇ ਅੰਦਰ ਪੂਰੀ। ਅੱਧੇ ਨਾਲੋਂ ਜ਼ਿਆਦਾ ਤਾਂ ਮਕੈਨਿਕ ਬਣਿਆ ਸਾਡਾ ਮਾਮਾ, ਹੈ। ਲੈ ਆਪਣੀ ਵੀ ਸਫਾਈ ਕਰੀ ਜਾਂਦਾ ਨਾਲੇ ਨਾਲ, ਹਨਾ? ਉਹ ਲੈ, ਉਹ ਲੈ ਵੀ ਕਰਤਾ ਫਿੱਟ ਏਸੀ ਦਾ ਫਿਲਟਰ। ਆ ਲੈ ਬਣਾਤੀ ਜ਼ਿੰਦਗੀ ਏਸੀ ਦੀ ਦੁਬਾਰਾ।
ਤੇ ਲਾ ਹਿਸਾਬ ਲਾਓ ਕਿੰਨਾ ਕਿੱਲਾ ਆਵਾਂ।
ਹੈ Nella aspetta, manda di là, io subito da lì, nella subito.
ਇਹ 'ਚ ਤੇਲ ਕਿੰਨਾ ਪੈ ਜਾਂਦਾ ਬਾਈ ਮਾਮਾ?
ਇਹ 'ਚ ਚਾਰ ਸੌ ਲੀਟਰ ਪੈਂਦਾ,
ਚਾਰ ਸੌ ਲੀਟਰ ਤੇਲ ਪੈ ਜਾਂਦਾ।
ਚਾਰ ਸੌ ਲੀਟਰ ਤੇਲ ਪੈਂਦਾ ਆ।
ਅੱਛਾ, ਸ਼ਾਮ ਨੂੰ ਮੁੱਕ ਜਾਂਦਾ ਜਾਣੀ ਕਿ ਚਾਰ ਸੌ ਲੀਟਰ।
ਸ਼ਾਮ ਨੂੰ ਸੂਟਾ ਲਾ ਦਿੰਦਾ ਆ, ਪੰਜਾਹ ਲੀਟਰ ਬਚਦਾ ਆ ਵੱਧੋ ਵੱਧ।
ਹਾਂ ਹਾਂ, ਜਾਣੀ ਕਿ ਸਾਢੇ ਕੁ ਤਿੰਨ ਸੌ ਲੱਗ ਜਾਂਦਾ।
ਬਾਈ ਲੀਟਰ ਘੰਟੇ ਦਾ ਖਾਂਦਾ ਆ।
ਬਾਈ ਲੀਟਰ ਇੱਕ ਘੰਟੇ ਦਾ ਤੇਲ ਖਾ ਰਿਹਾ ਜੀ ਇਹ ਟਰੈਕਟਰ ਨਿਊ ਹੋਲੈਂਡ।
ਬਾਈ ਲੀਟਰ ਘੰਟੇ ਦਾ।
ਪਰ ਉਦਾਂ ਫਿਰ ਬਾਈ ਜੇ ਲੀਟਰ ਖਾਂਦਾ ਤਾਂ ਜ਼ਮੀਨ ਵੀ ਉੱਪਰ ਥੱਲੇ ਕਰ ਦਿੰਦਾ।
ਆਹੋ, ਉਹਨੂੰ ਮੈਂ ਬਾਹ ਕੇ ਹੁਣ ਵੀਹ ਹੈਕਟਰਾਂ ਨੂੰ ਤਵੀਆਂ ਨੂੰ ਹੱਥ ਲਾਇਆ ਕਰੋ ਇਹ।
ਹਾਂ, ਵੀਹ ਖੇਤ ਵਾਹ ਦਿੰਦਾ ਜੀ ਤਵੀਆਂ ਨਾਲ, ਉੱਪਰ ਥੱਲੇ ਕਰ ਦਿੰਦਾ। ਉਹ ਵੀ ਤਵੀਆਂ ਛੋਟੀਆਂ ਨਹੀਂ, ਵੱਡੀਆਂ। ਦੇਖਣ ਵਾਲੀ ਚੀਜ਼ ਆ, ਕਿੱਦਾਂ ਵੱਡਾ ਆ ਬਣਾਇਆ ਟਰੈਕਟਰ, ਪਰ ਉੱਪਰ ਥੱਲੇ ਕਰ ਦਿੰਦਾ ਇਹ, ਜ਼ਮੀਨ ਵੀ ਪੱਟ ਕੇ ਥੱਲੇ ਵਾਲੀ ਤੇ ਉੱਤੇ ਵਾਲੀ ਥੱਲੇ। ਇੱਧਰ ਆ ਨਿਊ ਹੋਲੈਂਡ ਆ
ਇਹ ਜੌਂਡੀਅਰ ਆ ਗਿਆ, ਜੌਂਡੀਅਰ ਆ ਗਿਆ।
ਹੈ, ਇਹ ਵੀ ਇਹਦਾ ਕਿੱਡਾ ਵੱਡਾ ਆ, ਬਹੁਤ ਵੱਡਾ ਇਹ ਵੀ। ਇਹ ਵੀ ਪੂਰਾ ਏਸੀ ਆ, ਸਾਰਾ ਬੰਦ ਆ, ਆਲੇ ਦੁਆਲੇ ਪੂਰੀ ਸ਼ਹਿਰ ਕਵਰ ਕੀਤਾ ਹੋਇਆ। ਉਹ ਬਾਕੀ ਆ ਦੇਖੇ ਨਹੀਂ, ਉਹ ਧੂਏ ਵਾਲੇ ਦੇਖ ਇਹਨਾਂ ਦੇ ਕਿੱਡੇ ਕਿੱਡੇ ਆ। ਹੈ ਮਾਮਾ, ਹੁਣ ਧੋ ਹੋ ਰਿਹਾ ਟਰੈਕਟਰ ਇਹਦਾ। ਧੂਏ ਵਾਲੇ 'ਚ ਵੀ ਤੇਲ ਜਿਹਾ ਪੈਂਦਾ ਕੋ ਬਲੂ, ਉਹਦੇ ਨਾਲ ਫਿਰ ਧੂੰਆਂ ਵੀ ਸਾਫ਼ ਕਰਕੇ ਫਿਰ ਬਾਹਰ ਕੱਢਦੇ ਆ ਇਹ। ਯਾਨੀ ਕਿ ਇਹ ਨਹੀਂ ਵੀ ਧੂੰਆਂ ਐਦਾਂ ਹੀ ਬਾਹਰ ਕੱਢਣਗੇ, ਸਫਾਈ ਹੁੰਦੀ ਐ ਪ੍ਰਦੂਸ਼ਣ ਰਹਿਤ ਧੂਏ ਦੀ। ਆਹ ਲਓ ਜੀ, ਲੱਗਾ ਤੋਰਨ। ਓ ਹੋ ਹੋ, ਮਾਰੀ ਛਾਲ ਜੌਨ ਡੀਰ ਨੇ ਪੂਰੀ, ਲੈ ਗਿਆ।
ਸਾਰੇ ਪਾਸੇ ਸਾਰੇ ਕਹਿੰਦੇ ਗਰਮੀ ਬਹੁਤ ਆ।
ਹਾਂ, ਗਰਮੀ ਐਤਕੀ ਹੋਈ ਆ ਤਾਂ, ਪਰ ਸਵੇਰੇ ਸਵੇਰੇ ਠੰਡ ਹੋ ਜਾਂਦੀ ਸਾਡੇ ਹੁਣ। ਅਗਸਤ ਜ਼ਿਆਦਾ ਚੜ੍ਹਿਆ ਜਾਂਦੀ ਠੰਡ ਹੋ ਜਾਂਦੀ ਸਵੇਰੇ ਸਵੇਰੇ।
ਨਹੀਂ ਨਹੀਂ, ਬਸ ਬਸ ਕੰਮ।
ਆਏ ਇਹਨਾਂ ਨੇ ਲੈ ਕੇ ਆਏ ਇਹਨਾਂ ਨੇ।
ਨਜ਼ਾਰੇ ਲੈ ਆਏ ਆ। ਚੱਲ ਫੇ ਮਾਮਾ ਦਿਖਾ ਫੇ ਸਮਾਨ ਆਪਣਾ ਕੀ ਕੀ ਆ।
ਆ ਜਾ, ਹੁਣ ਤਾਂ ਸਾਰਾ ਨਵਾਂ ਹੀ ਆ।
ਹਾਂ,
ਸਾਰੇ ਟਰੈਕਟਰ ਨਵੇਂ ਆ,
ਸਾਰੇ ਨਵੇਂ ਲੈ ਲੈ, ਪੁਰਾਣੇ ਵੇਚਤੇ?
ਪੁਰਾਣੇ ਚੁੱਕ ਤੇ।
ਅੱਛਾ,
ਆ ਆ ਗਿਆ ਆ ਵੀ ਗਏ।
ਆ ਮਾਮੇ ਨੇ ਬੱਤਕਾਂ ਰੱਖੀਆਂ ਹੋਈਆਂ, ਮੁਰਗੀਆਂ, ਬੱਤਕਾਂ, ਆ ਬਿੱਲੀਆਂ, ਪਤਾ ਨਹੀਂ ਕੀ ਕੀ ਰੱਖਿਆ ਮਾਮੇ ਨੇ। ਹੈਂ Shaan, ਹੈਂ ਹੈ ਨਹੀਂ ਬਿੱਲੀ ਦੀ ਪੂਛ?
ਬਿੱਲੀ ਦੀ ਪੂਛ ਨਹੀਂ ਹੈਗੀ, ਬਿੱਲੀ ਦੀ ਪੂਛ ਨੀ।
ਪਤਾ ਨਹੀਂ ਦੇਖ ਲਾ ਕੀ ਕੀ ਰੱਖਿਆ ਮਾਮੇ ਨੇ। ਆ ਸਾਰੀ ਤੂੜੀ ਬੰਨ ਕੇ ਰੱਖੀ ਹੋ ਆ ਪਰਾਲੀ।
ਉਹ ਨਿੱਕੇ ਨਿੱਕੇ ਵੀ ਆ ਉਹਦੇ ਉੱਪਰ
ਉਹ ਛੋਟੇ ਛੋਟੇ ਆ ਬੱਚੇ ਆ।
ਬੱਚੇ ਛੋਟੇ।
ਹੂੰ
ਵੀ ਨਹੀਂ ਭੱਜ ਗਈ ਮੁੜ ਕੇ, ਬਸ ਐਵੇਂ ਹੀ ਆ ਜਿਵੇਂ ਭਿੱਠ ਜਦੋਂ ਭੱਜ ਗਈ।
ਹਾਂ, ਆਹੋ ਬੱਸ ਢਵਾਉਣਾ ਹੀ ਸੀ ਉਹਨੇ।
ਬਸ ਹੁਣ ਇਹ ਢਾਹ ਫੇਰ ਬਚਿਆ ਰਹਿਣਾ ਸੀ।
ਜੇ ਪਹਿਲਾਂ ਭੱਜ ਜਾਂਦੀ ਫੇਰ ਫੇਰ ਬਚਿਆ ਰਹਿਣਾ ਇਸ ਸਾਲਾ।
ਕਰੋਨਾ ਆ ਗਿਆ, ਕਰੋਨਾ ਚ ਭੱਜ ਗਈ।
ਹੂੰ
ਚੱਲ ਕੰਮ ਕੋਈ ਨੀ। ਹੂੰ ਹਾਂ,
ਆਹ ਦੇਖੋ ਵੀ ਮਾਮੇ ਦੇ ਟਰੈਕਟਰ। ਉਹ ਬੱਲਾ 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 ਟਰੈਕਟਰ ਆ ਕਿਤੇ ਦੇਖ ਤਾਂ। ਹੈਂ,
ਲਾਈਟਾਂ ਵੀ ਲੱਗਣਾ ਕੋਣ
ਬੱਲਾ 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 ਵੇ ਟਰੈਕਟਰ, ਇਹਦਾ ਬਲਡੋਜ਼ਰ ਹੀ ਆ। ਹੈਂ
ਆ ਵੀ ਨਵਾਂ ਲਿਆਇਆ ਆ ਵੀ ਆ ਆ ਹੁਣ ਲਿਆ, ਪਿਛਲੇ ਸਾਲ ਲਿਆਇਆ,
ਇਹ ਤਾਂ ਸਿੱਧਾ ਚੱਲ ਪਿਆ।
ਹੂੰ
ਇੱਕ ਹੋਰ ਲਿਆਉਣਾ।
ਓ ਇਹਦਾ
ਬਲਡੋਜ਼ਰ ਕੀ, ਇਹ ਤਾਂ ਚੱਲ ਪਿਆ।
ਇਹਦਾ ਨਾ ਛਾਪੀ ਨਾਲ ਖੜ ਕੇ ਦੇਖੀ ਮੋਹਰੇ ਇਹਦੇ, ਇੱਥੇ ਮੋਹਰੇ ਖੜ ਕੇ ਦੇਖ, ਸਾਪੀ ਉੱਚੇ ਆ, ਸ਼ੂ ਵੀ ਛਾਪੀ ਦੇ ਨਾਲੋਂ ਉੱਚੀ ਆ।
ਆ ਉੱਪਰ ਬੈਠ, ਵਿੱਚ ਬੈਠ, ਟੈਨਸ਼ਨ ਨਾ ਲੈ, ਵਿੱਚ ਬੈਠ। ਨਾ ਨਾ, ਵਿੱਚ ਬੈਠ, ਟੈਨਸ਼ਨ ਨਾ ਲੈ, ਵਿੱਚ ਬੈਠ। ਆ ਆਪਣੇ ਅੰਦਰ ਦਾ ਫਿਕਰ ਨਹੀਂ ਹੈਗਾ, ਵਿੱਚ ਬੈਠ ਕੇ ਨਜ਼ਾਰੇ ਲੈ।
ਹੂੰ ਇਹ ਮਾਮੇ ਦੇ ਮਾਮੇ ਦੇ ਟਰੈਕਟਰ ਆ ਇਹ।
ਉਰੇ ਆ, ਵਿੱਚ ਬਹਿ ਜਾ ਜਿੱਦਾਂ ਮਰਜ਼ੀ।
ਦੇਖੋ ਤਾਂ ਚੜ ਕੇ।
ਹਾਂਜੀ, ਚੜ੍ਹ ਸੰਗੋ ਨਾ, ਇੱਥੇ ਸੰਗਣ ਵਾਲੀ ਗੱਲ ਨਹੀਂ ਹੈਗੀ।
ਚੜ ਜਾ ਫੋਟੋ ਲੱਗਦਾ ਕਿ ਨਹੀਂ ਜਿੱਦਾਂ ਜਹਾਜ਼ 'ਚ ਚੜਿਆ ਜਾਂ ਚੜਦਾ ਹੁੰਦਾ ਬੰਦਾ।
ਹਾਲੇ ਸਵੇਰੇ ਏਸੀ ਚਲਾ ਕੇ ਦਿਖਾਵਾਂਗੇ, ਅੱਡੇ ਜਾਂ ਬੂਫਰ ਵੱਜਿਆ ਇਹਦੇ ਵਿੱਚ,
ਹੂੰ
ਬੂਫਰ ਲਵਾ ਲਓ।
ਬੂਫਰ ਲੱਗੇ ਆ।
ਹੂੰ
ਫਿਰ ਤਾਂ ਇੰਡੀਆ ਵਾਲੀ ਫੀਲਿੰਗ ਚੱਕੀ।
ਲੈ ਅੱਜ ਵਿੱਚ ਵੀ ਬੂਫਰ ਹੈ।
ਆ ਫੱਟੇ ਚੱਕ ਤੇ ਮਾਮਾ ਫਿਰ ਲੈ ਲੈ ਮਾਰਤਾ ਸੌਦਾ ਫਿਰ ਟਰੈਕਟਰਾਂ ਦਾ। ਚੱਲ ਵਧੀਆ। ਕੀ ਮਸ਼ੀਨਾਂ ਦੇਖ ਲਾ ਬਣਾਈਆਂ ਹਨਾ, ਕਿੰਨੀ ਮਸ਼ੀਨਰੀ ਬਣੀ ਹੋਆ।
ਚਲ ਨਵੇਂ ਨਵੀਂ ਤਕਨੀਕ ਆਈ ਜਾਂਦੀ ਹੈ, ਨਵੀਂ ਨਵੀਂ ਜਿੱਦਾਂ ਤਕਨੀਕ ਆਈ ਜਾਂਦੀ ਹੈ, ਨਵੀਂ ਨਵੀਂ ਉਹ ਖਰੀਦੀ ਜਾਂਦਾ ਆ।
ਉਹ ਉਹ
ਇਹਨੂੰ ਖਰੀਦਣ ਨੂੰ ਕੀ ਆ,
ਕਿੰਨੇ ਟਰੈਕਟਰ ਖੜੇ ਆ ਦੇਖ ਲਾ, ਕਿੰਨੀਆਂ ਮਸ਼ੀਨਾਂ, ਵੱਖਰੇ ਵੱਖਰੇ ਟਰੈਕਟਰ, ਟਰੈਲੀਆਂ, ਕੀ ਕੀ ਆ ਦੇਖ ਲਾ।
ਆਪਾਂ ਇੱਕ ਖਰੀਦਣਾ ਔਖਾ ਹੋ ਜਾਂਦਾ। ਗਾਈਆਂ ਸਤਾਲਾ ਤੇਰਾ ਇਹ।
ਕੋਖਣ ਹੀ ਨਹੀਂ ਜਾਂਦੇ।
ਆਹ ਤਾਂ ਮਸ਼ੀਨ ਕਹਿਰ ਆ ਹਨਾ, ਕਿੱਡੇ ਕਿੱਡੇ ਟਾਇਰ ਮਸ਼ੀਨ ਦੇ, ਕਹਿਰ ਕਹਿਰ। ਆ ਮਲੇਤੋਂ ਖੜੀ ਆ। ਚਲੋ ਜੀ ਚੱਲੀਏ ਫੇ
ਅੱਜ ਚੱਲੀ।
ਮਾਮੇ ਦੇ ਸੰਦ ਸਧੇੜੇ ਦੇਖਦੇ ਆ। ਹੁਣ ਮਾਮੇ ਦੀਆਂ ਬੱਕਰੀਆਂ ਦੇਖਦੇ ਆ, ਬੱਕਰੀਆਂ ਦਿਖਾ ਲਓ ਮਾਮਾ ਕਿੱਥੇ ਤੇਰੀਆਂ।
ਆ ਬੱਕਰੀਆਂ ਵੀ ਆ।
ਵੇਟ ਜੋਖਣੇ ਵਾਲਾ ਪੁਰਾਣਾ ਕੰਡਾ, ਕੀ ਚੀਜ਼ ਦੇਖ ਲਾ ਪੁਰਾਣੀ ਸਾਂਭ ਸਾਂਭ ਰੱਖੀਆਂ ਆ। ਚਲੋ ਮੂਹਰੇ ਹੋਵੋ। ਮਾਮੇ ਦੀਆਂ ਬੱਕਰੀਆਂ, ਸ਼ਾਨ ਡਰਦਾ ਬੱਕਰੀਆਂ ਤੋਂ ਲੈ।
ਡਰਨ ਡਰਨ ਕਾਹਨੂੰ ਆ ਦੇ। ਇਹ ਉਹਨੇ ਰੱਖੀਆਂ ਛੋਟੇ ਨੇ, ਉਹਦਾ ਮੁੰਡਾ ਰੋ- ਰੋਂਦਾ ਰਹਿੰਦਾ, ਫਿਰ ਕਹਿੰਦਾ ਉਹਨੇ ਰੱਖੀਆਂ ਡੇਢ ਦੋ।
ਹਾਂ
ਆਹ ਦੇਖ ਬੱਕਰੇ ਇੱਥੇ ਆ, ਇੱਧਰ ਵੀ ਆ।
ਹੂੰ ਮਾਮੇ ਦੀਆਂ ਬੱਕਰੀਆਂ, ਇਹ ਸਾਡੇ ਮਾਮੇ ਦੀਆਂ ਬੱਕਰੀਆਂ ਜੀ। ਓਹੋ ਕਹੋ ਬੈਠੀ ਆ। ਦਾੜੀ ਦੇਖ ਕਿੱਦਾਂ ਹਨਾ ਬੱਕਰੀ ਦੇ, ਬੱਕਰਾ ਇਹ ਬੱਕਰੇ ਦੀ ਦਾੜੀ ਦੇਖ ਨਾ।
ਬੱਕਰਾ ਇਹ। ਹੂੰ, ਇੱਕ ਸਾਲ ਦਾ ਹੋ ਗਿਆ ਇਹ।
ਹਾਂ ਹਾਂ, ਦਾੜੀ ਦੇਖ ਕਿੱਦਾਂ ਕਿ ਸਜਾਈ ਪਈ ਆ।
ਹੂੰ। ਲੈ। ਇੱਕ ਆ ਇੱਧਰ ਓਏ, ਆਹ ਦੇਖ, ਆਹ ਦੇਖ ਹਰਾਮੀ, ਆਹ ਬਾਹ ਦੇ ਦੇਖ ਕਿੱਡੀ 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 ਹਰਾਮੀ।
ਮਾਮੇ ਦਾ ਦਾੜੀ ਵਾਲਾ ਬੱਕਰਾ ਦੇਖ ਲਾ। ਇਹ ਇਹਦੀ ਵੀ ਦਾੜੀ ਆ ਹਨਾ, ਇਹ ਇਹਦੀ ਕਾਲੀ ਦਾੜੀ ਹੈ, ਜਵਾਨ ਇਹ ਜਵਾਨ ਹੈ ਜਿਹਦਾ ਜੋਬਨ ਹੈ ਇਹ ਪੂਰਾ। ਆਹ ਕਾਲੀ ਦਾੜੀ ਵਾਲਾ, ਚਿੱਟੀ ਦਾੜੀ ਵਾਲਾ, ਇਹਦਾ ਦਾੜੀ ਵਾਲੇ ਬੱਕਰੇ ਆ, ਸਪੈਸ਼ਲ ਚੀਜ਼ ਆ ਮਾਮੇ ਦੇ ਦਾੜੀ ਵਾਲੇ ਬੱਕਰੇ। ਆ ਲਓ ਜੀ, ਧੂਣੀ ਬਾਲਤੀ ਆ, ਸੰਗਤ ਆਲੇ ਦੁਆਲੇ ਖੜੀ ਆ।
ਆ ਜਾ ਦਵਿੰਦਰ, ਦਿਖਾ ਕੇ ਲਿਆਵਾਂ ਬੂਟੇ। ਆ ਛੱਲੀਆਂ ਦਿਖਾ ਦੇ।
ਆਹ ਤਾਂ ਬੂਟਾ ਚੰਗਾ ਹੋ ਗਿਆ ਜੀ।
ਤੇ ਹੁਣ ਆਪਾਂ ਮਾਮਾ ਛੱਲੀਆਂ ਭੁੰਨੂਗਾ ਤੇ ਆਪਾਂ ਖਾਵਾਂਗੇ ਛੱਲੀਆਂ।
ਮਾਮੇ ਨੇ ਛੱਲੀਆਂ
ਤੇ ਹੁਣ ਉਧਰ ਮਾਮਾ ਆਪਣੇ
ਅਮਰੂਦ, ਅਮਰੂਦਾਂ ਦੇ ਬੂਟੇ,
ਅਸੀਂ ਆਵੋਕਾਡੋ ਵੀ ਬੀਜਿਆ।
ਫੁ ਫੁਲਵਾੜੀ ਦਿਖਾਲਣ ਲੈ ਕੇ ਚੱਲਿਆ ਮਾਮਾ।
ਅਮਰੂਦਾਂ ਦੇ ਬੂਟੇ।
ਬਾਗਬਾਨੀ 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 ਦਿਖਾਲਣ ਲੱਗਾ ਮਾਮਾ ਆਪਣੀ ਹੁਣ।
ਮੁੰਡੇ ਜਾਣਾ।
ਆਵੋਕਾਡੋ, ਉਹ ਆਵੋਕਾਡੋ।
ਉਹ ਆਵੋਕਾਡੋ ਦਿਖਾ ਲਓ ਜੀ, ਮਾਮੇ ਦਾ ਆਵੋਕਾਡੋ ਕਿੱਥੇ ਆ?
ਨਹੀਂ, ਉਹ ਤਾਂ ਮੇਰਾ ਆ ਉਹ ਵਾਲਾ।
ਅੱਛਾ, ਤੈਂ ਲਾਇਆ ਉਹ ਆਵੋਕਾਡੋ।
ਮੈਂ ਲਾਇਆ ਤਾਂ ਮੈਂ ਆ।
ਤੂੰ ਲਾਇਆ, ਤੂੰ ਆ ਖਾਣਾ ਖਾਇਆ।
ਇਹ ਬਿੱਲੀਆਂ ਦੇਖ ਤੂੰ ਕਿੱਦਾਂ।
ਬਿੱਲੀਆਂ ਦਾ ਮੇਰਾ
ਆ ਬਿੱਲੀਆਂ ਬੈਠੀਆਂ ਆ।
ਪਪੀਤਾ ਕਿੱਥੇ ਆ? ਪਪੀਤਾ ਵੀ ਹੋ ਗਿਆ ਓਏ।
ਆਹ ਇਹ ਕਿੱਡਾ ਹੋ ਗਿਆ।
ਖਾ ਲੈ ਮਾਮੀ ਤੇਰੇ ਪਪੀਤਾ ਵੀ ਆਇਆ।
ਆਹੋ, ਆਹ ਦੇ।
ਆਹ ਲਓ ਜੀ, ਪਪੀਤੇ ਦਾ ਬੂਟਾ ਆ। ਇਹ ਮਾਮੀ ਨੇ ਲਾਇਆ, ਮਾਮੇ ਨੇ ਨਹੀਂ ਲਾਇਆ।
ਆਹ ਆਲੂ ਬੁਖਾਰਿਆਂ ਦੇ ਆ, ਆਹ ਆ
ਬੂਟੇ ਤਾਂ ਮਾਮੀ ਲਾਉਂਦੀ ਆ।
ਹਾਂ, ਯਾਨੀ ਕਿ ਨਰਸਰੀ ਦਾ ਕੰਮ ਮਾਮੀ
ਆਲੂ ਬੁਖਾਰੇ ਆ, ਉਹ ਲਾਲ ਆ।
ਮੰਮੀ ਦੀ ਆ, ਬਾਪੂ ਤਾਂ ਘਾਹ ਕੱਢਣ ਲਈ ਮਾਲੀ ਆ।
ਦਾ। ਹਾਂ,
ਤੇ ਆਹੋ, ਆਹ ਦੇ ਬੂਟਾ ਮੌਸਾ।
ਆਹ ਦੇ ਇੱਕ, ਆਹ ਦੇ
ਆ ਬਿੱਲੀ ਘੁੰਮਦੀ ਆ।
ਆਹ ਦੇ ਪਾਣੀ ਨੀ ਪਾਉਂਦਾ ਹੈਗਾ।
ਪਾਣੀ ਪਾਇਆ।
ਉਹਦੀ ਮੰਦਰ ਵੀ।
ਆਹ ਮੰਦਿਰ ਬਣਾਇਆ ਮਾਮੇ ਨੇ।
ਆ ਬੇਲ ਵੀ
ਆ ਇੱਧਰ ਤਾਂ ਵੀ ਗਰਮੀ ਚ ਸਾਡੀ ਮਾਮੀ ਤੇਰੀ ਨੇ
ਤਰਾ ਉਹ ਪੱਕਦੀ ਆ।
ਤੋੜ ਲਾ, ਤੋੜ ਲਾ। ਪੱਕੀ ਕਿੱਥੇ ਆ? ਉਹ ਕਿੱਥੇ ਪੱਕੀ ਲੈ ਵੀ ਯਾਰ, ਤੂੰ ਤੈਨੂੰ ਉਦੋਂ ਦਾ ਕਹੀ ਜਾਂਦਾ ਤੋੜ ਲਾ, ਤੂੰ ਕਹਿੰਦੀ ਤੋੜਨੀ ਨਹੀਂ ਹੈਗੀ।
ਅੱਛਾ, ਉਹ ਆ। ਉਹ ਦੂਜੀ ਵੀ ਤੋੜ
ਉਹ ਪੱਕੀ ਨਹੀਂ।
ਉਹ ਤਾਂ ਪੱਕੀ ਹੋਈ ਆ, ਤਾਂ ਭਰ ਲਾਵੇ ਦੇਣ ਨੂੰ ਉਹਨੂੰ ਤਾਕ ਉਹ ਲਈ ਜਾਂਦੀ ਆ।
ਬੋਲੋ ਵੀ। ਉਹ ਇੱਕ ਇੱਕ ਰੁਕ ਤਾਂ ਜਾ, ਦੇਖ ਲੈਂਦੇ।
ਆ ਲੜ ਪਿਆ ਮਾਮਾ ਮਾਮੀ ਲੜ ਪਿਆ ਉਧਰ ਤਰ੍ਹਾਂ ਤੋਂ ਹੀ ਆਇਓ ਮਾਮੇ ਨੇ
ਰਹਿਣ ਦੋ, ਇੱਧਰ ਹੋ ਜਾ।
ਤਾਂ ਚਾਚੇ ਦਾ ਇਹਦਾ, ਉਹ ਉਹਦਾ ਬੁੜੀ ਦਾ।
ਮਾਮੇ ਨੇ ਲਾਏ, ਮਾਮੀ ਨੇ ਲਾਇਆ,
ਵੀ ਫਿਰ ਹੁਣੇ ਬੀਜਦੇ
ਮਾਮੀ ਨੇ ਗੰਨੇ ਲਾਏ, ਉਹ
ਮਾਮੇ ਨੇ ਤਾਂ ਵੱਢ ਤੇ ਸੀ।
ਬੀਜਦੇ ਨੀ।
ਪਪੀਤੇ ਦਾ ਬੂਟਾ ਲਾਇਆ।
ਮਹਿੰਗੇ ਲਾ ਬੀਜਦਾ ਫਿਨੋ ਫਿਨੋ ਬੀਜਦਾ। ਅਸੀਂ ਬੀਜਣੀ ਆ ਬਸ ਹੁਣ, ਜਿੱਦਣ ਮੀਂਹ ਪੈ ਗਿਆ ਆਇਆ ਇਸ ਹਫ਼ਤੇ, ਹੁਣ ਵਾਹ ਕੇ ਬੀਜ ਦੇਣੇ ਅਸੀਂ
ਹਾਂ, ਕੀ ਬੀਜਣਾ ਇਹ ਤੇ?
ਜਿੰਦਰ ਤਰ੍ਹਾਂ ਦਿਖਾਈ ਆਈ ਨਹੀਂ ਹੈ।
ਪੱਠੇ ਬੀਜਣੇ। ਪਹਿਲਾਂ ਮੱਕੀ ਬੀਜੀ ਸੀਗੀ, ਪਹਿਲਾਂ ਮੱਕੀ ਬੀਜੀ ਸੀਗੀ।
ਤਰ੍ਹਾਂ ਦਿਖਾਲਤੀਆਂ ਮੈਂ, ਤਰ੍ਹਾਂ ਲੱਗੀਆਂ ਹੋਈਆਂ ਆਹ ਤਰ੍ਹਾਂ ਲੱਗੀਆਂ।
ਭਰਾਵਾ ਦੂਰ ਹੈ, ਇੱਥੇ ਮਗਾਓ ਵੀ ਆ, ਭੂੰਡ ਵੀ ਆ,
ਆਹ ਅਮਰੂਦ ਲੱਗੇ ਹੋਏ ਆ ਮਾਮੇ ਦੇ ਬੂ- ਬੂਟੇ ਅਮਰੂਦਾਂ ਦੇ ਵੀ ਲਾਤੇ।
ਹਲਦੀ ਵੀ ਆ, ਇਹ ਹਲਦੀ ਵੀ ਏਦਾਂ ਦਾ।
ਆਹ ਹਲਦੀ ਵੀ ਆ,
ਇਟਲੀ 'ਚ ਵੀ ਅਮਰੂਦਾਂ ਦੇ ਬੂਟੇ ਲਾਤੇ ਮਾਮੇ ਨੇ। ਆਹ ਹਲਦੀ ਲਾਈ ਓ ਆ, ਕਰੇਲੇ, ਹਲਦੀ, ਕਰੇਲੇ, ਮਿਰਚਾਂ, ਸਾਰੀ ਬਾਗਬਾਨੀ।
ਅਰਬੀ ਅਰਬੀ ਉੱਧਰ ਜਾਂਦੀ ਆ।
ਅਰਬੀ ਅਰਬੀ ਵੀ ਹੈਗੀ ਆ। ਹੂੰ, ਅਰਬੀ ਵੀ ਹੈਗੀ ਆ।
ਤੂਤ ਵੀ ਆ ਇਟਲੀ।
ਤੂਤ ਵੀ ਲਾਏ ਹੋਆ।
ਦਵਿੰਦਰ ਕਹਿੰਦੀ ਵੀ ਤੂੰ
ਛੱਲੀਆਂ ਭੁੱਜ ਰਹੀਆਂ।
ਆ ਇੱਕ ਕੰਮ ਦੀ ਇੱਕ ਕੰਮ ਦੀ ਗਾਹਕ ਨੂੰ ਮੁੜ ਜਾਂਦਾ ਆ।
ਆਹਾ।
ਚੰਗਾ ਠੀਕ ਆ, ਜਿੱਥੇ ਕੋ ਕਟਾ ਕੇ ਜਿਹੜੀ ਝੁੱਗੀ ਜੀ ਵੀ ਪਾਈ ਆ ਨਾਲ।
ਬਸ ਬਸ।
ਛੱਲੀਆਂ ਭੁੱਜ ਰਹੀਆਂ।
ਓਕੇ
ਗਿਆਨੀ ਗਿਆਨੀ ਜੀ ਭੌਂਦੇ ਆ।
ਦੇਖ ਤਾਂ ਕਿੰਨੀਆਂ ਸੋਹਣੀਆਂ ਭਾਂਤੀ।
ਹੂੰ।
ਓਕੇ, thank you ਵੀ ਜੀ। ਓਕੇ,
ਗਿਆਨੀ ਗਿਆਨੀ ਜੀ ਛੱਲੀ ਵਾਲੇ, ਇਹ ਗਿਆਨੀ ਜੀ ਛੱਲੀ ਵਾਲੇ।
ਪੰਜ ਰੁਪਏ ਛੱਲੀ, ਪੰਜ ਰੁਪਏ ਛੱਲੀ,
ਕਿੰਨੇ ਦੀ ਇੱਕ ਦਿੰਦੇ ਆ?
ਸਾਢੇ ਅੱਠ ਵਜੇ ਕਹਿੰਦਾ ਆ ਜੀ ਉਹ ਉੱਥੇ ਚੌਂਕ 'ਚ।
ਪੰਜ ਰੁਪਏ ਛੱਲੀ।
ਇਹ ਆ ਜੀ ਗਿਆਨੀ ਜੀ ਛੱਲੀ ਵਾਲੇ ਅਪਰੀਲੀਆ ਤੋਂ।
ਉਹ ਆਪਾਂ ਜੱਸੇ ਘਰ ਵੱਲ ਜਾਂਦੇ ਆ, ਉਹ ਹਦਵਾਣੇ ਫੜਨੇ ਆ, ਹਦਵਾਣੇ ਫੜਨੇ ਆ।
ਕੀ ਕਰਨਾ
ਇੱਧਰ ਮਾਮਾ ਹਦਵਾਣੇ ਲੈਣ ਚੱਲਿਆ ਜਮਾਂ ਹੀ।
ਅੱਜ?
ਹਾਂ।
ਉਹ ਜੱਸੀ ਕਹਿੰਦਾ ਫੜ ਕੇ ਦੇ ਜਾ ਮੈਨੂੰ।
ਇਹ- ਇੱਧਰ ਗਿਆਨੀ ਜੀ ਛੱਲੀ ਵਾਲੇ ਛੱਲੀ ਭੁੰਨ ਰਹੇ ਨੇ।
ਚੱਲ ਆਹੋ, ਨਾਲੇ ਇਹਨਾਂ ਨੂੰ ਦੇ।
ਸਾਢੇ ਅੱਠ ਵਜੇ ਕਹਿੰਦਾ ਫੜ।
ਜੇ ਕਿਸੇ ਨੇ ਖਾਣੀਆਂ ਹੋਣ ਤੇ ਅਪਰੀਲੀਆ ਆ ਸਕਦਾ।
ਨਿੰਬੂ ਕਿੰਨੇ
ਆ ਲਓ ਜੀ ਛੱਲੀਆਂ,
ਉਹਨਾਂ ਨੇ ਨਿਆਣੇ ਫੜਨੇ, ਉਹਨਾਂ ਨੇ ਨਹਾਉਣਾ।
ਨਾ ਤੇ ਆ ਅੱਠ ਵਜੇ ਉਹ ਪੀਤੀ ਨਹੀਂ। ਤੇ ਉੱਥੇ ਲਾਗੇ ਆ, ਉਹਨਾਂ ਦੇ ਘਰ ਦੇ ਨਾਲ ਹੀ ਆ, ਉਹ ਉੱਥੋਂ ਫੜ ਲਊਗਾ।
ਸਭ ਛੱਲੀਆਂ ਖਾ ਰਹੇ ਆ।
ਉਹ ਆਪਾਂ ਚੱਲਦੇ ਆ ਹੁਣ।
ਐਸਾ ਹੀ ਹੈ ਇਹਦੇ ਕੋਲ।
ਹੂੰ।
ਕੁੜੀ ਕੁੜੀ ਹੈ।
ਕਿਹਨੂੰ ਦੇਊਗੇ, ਕਿਹਨੂੰ ਨਾ ਦੇਊਗੇ। ਆ ਸੋਲਰ ਸਿਸਟਮ ਲੱਗਾ ਹੋਇਆ ਸਾਰਾ ਹੀ। ਬਹੁਤ ਵੱਡਾ ਲਾਇਆ ਪਲਾਂਟ ਹੈ ਨਾ, ਤੀਹ ਖੇਤਾਂ ਦੇ ਵਿੱਚ ਲੱਗਾ ਹੋਇਆ ਪਲਾਂਟ, ਤੀਹਾਂ ਖੇਤਾਂ 'ਚ ਲੱਗਾ ਹੋਇਆ ਪਲਾਂਟ।
ਤੀਹ ਹੈਕਟਰ ਆ।
ਫਿਰ ਤਾਂ ਤਕਰੀਬਨ ਦੋ ਤਿੰਨਾਂ ਪਿੰਡਾਂ ਨੂੰ ਦਿੰਦਾ ਉਹ ਬਿਜਲੀ ਇਹ ਭਾਈ,
ਜ਼ਿਆਦੇ ਜ਼ਿਆਦੇ ਹੋਣਾ ਇਸ ਏਰੀਏ 'ਚ।
ਹੈਨਾ? ਆਹੋ, ਕਾਫੀ ਪਿੰਡਾਂ ਨੂੰ ਦੇ ਰਿਹਾ ਫਿਰ ਬਿਜਲੀ।
ਹੁਣ ਇੱਧਰ ਨੂੰ ਹੋਇਆ ਵਾ।
ਆਹ ਫਰੂਟ ਲੱਗਾ ਹੋਇਆ, ਸਵਾਦ ਬਹੁਤ ਹੁੰਦੀ ਹੈ ਇਹ। ਹੂੰ। ਇਹ ਭੇਡਾਂ ਰੱਖੀਆਂ ਹੋਈਆਂ। ਇੱਧਰ ਮੋਰ ਆ ਮੂਹਰੇ, ਦੋ ਮੋਰ ਆ ਰੱਖੇ ਹੋਏ। ਇਹ ਇਹ ਮੋਰ ਰੱਖੇ ਹੋਏ ਆ ਦੋ।